ਹੋ ਗਿਆ ਈ ਤੀਜਾ ਵੀ ਗਿਆ ਈ। ਵੜਿਆ ਨਹੀਂ, ਪਿੱਛੇ ਦੇਖ ਲਈ।
ਥੋੜਾ ਅੱਗੇ ਗੱਲ ਨਹੀਂ ਮਮਾ, ਅੱਠ ਸੱਤ ਤੂੰ ਇੱਕ ਮੈਂ, ਅੱਠ ਪਤੰਗ ਵੱਡੇ ਤੇ ਨਾ ਪਤੰਗ ਲੈ ਆਂਦੇ ਆ, ਫੇਰ ਸਾਹਮਣੇ ਚੜਨ ਵੀ ਦੇ ਆ, ਚੜਾਉਂਦੇ ਆ ਤੇ ਲਾਉਂਦੇ ਆ ਵਿੱਚ।
ਆ ਗਿਆ ਜੀ ਪਰੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ ਸਾਰੇ? Welcome back to new vlog. ਤੇ ਇੱਕ ਹੋਰ ਤੁਹਾਡੇ ਵਾਸਤੇ ਕਾਈਟ ਫਲਾਈਂਗ ਵਲੋਗ ਲੈ ਕੇ ਆ ਗਏ ਆ। ਤੇ ਪਤੰਗਾਂ ਨੂੰ ਪੈਣ ਦੀਆਂ ਫਿਲਹਾਲ ਤੇ ਕੰਨੀਆਂ, ਸਾਹਮਣੇ ਚੜ੍ਹਨ ਦੇ ਆ ਤਿੰਨ ਚਾਰ, ਇੱਕ ਤੇ ਆਪਣੇ ਲਾਗੋਂ ਚੜ੍ਹਨ ਦਾ ਹੀ ਮਾਹੌਲ ਦੇਖ ਲਓ ਪਿੱਛੇ ਦਾ। ਰਾਹੁਲ ਤਾਂ ਉੱਧਰ ਗਿਆ ਸੀ ਹੁਣੇ। ਤੇ ਅੱਜ ਆਪਾਂ ਕੋਠਾ ਚੇਂਜ ਕਰ ਲਿਆ ਵਾ। ਪਹਿਲਾਂ ਇੱਕ ਦੋ ਦਿਨ ਤੇ ਅਸੀਂ ਉਹ ਕੋਠੇ ਚੜਾਏ, ਅੱਜ ਅਸੀਂ ਇੱਧਰ ਕਲੀ ਹੁੰਦੀ ਉੱਧਰ ਤਾਂ ਕਰਕੇ।
ਮੈਂ ਤੇ ਪਾਤਾ ਸਾਰੇ ਹੀ।
ਕਿਹੜਾ ਘੜੀਸ ਲਾ ਮਾੜਾ ਜਿਹਾ, ਕੰਨੀਆਂ ਅੱਗੇ ਪਾ ਮਗਰੋਂ।
ਇੱਥੇ
ਆਹੋ, ਫੇਰ ਪਤੰਗ ਖਿੱਚੀ ਵੱਜਦੀ ਸਹੀ। ਪਹਿਲਾ ਪਤੰਗ ਚੜ ਗਿਆ ਵਾ, ਮੈਨੂੰ ਲੱਗਣ ਦਾ ਔਖਾ ਹੀ ਆ ਇਹਦਾ।
ਇੰਦਰ ਨੇ ਕੱਟੂ ਦੇ ਦੇਣਾ ਸਸਤਾ ਹੀ।
ਹੈਂ?
ਇੰਦਰ ਕਹਿੰਦਾ ਕਹਿੰਦਾ ਲਾਉਣਾ ਤੇ ਮੰਗਾ ਲੈਣਾ ਤੇ
ਕੌਣ?
ਅੰਮ੍ਰਿਤ ਕੋ ਮੰਗਾ ਲਾਂ ਇੱਕ ਹੋਰ। ਕਹਿੰਦਾ ਇੱਕ ਬੜਾ ਮੈਂ ਇੱਕ ਨਾ ਸੱਤ ਨਾ।
ਲੋਹੜੀ ਦੇ
ਹਾਂ।
ਉਹਨਾਂ ਫੇਰ ਤੇ ਜ਼ਿਆਦਾ ਚੜਨੇ ਆ।
ਉਹ ਚੱਲ ਗਿਆ ਰੱਖ ਕੇ ਲੋਕਾਂ ਨੂੰ। ਚਲੋ ਗਿਆ।
ਚਾਰ ਚੜ ਗਿਆ, ਚੜ ਗਿਆ, ਚੜ ਗਿਆ। ਹਵਾ ਲੱਗਣ ਦੀ ਓਏ ਇੱਥੇ, ਇਹਦੇ ਚਾਰੇ ਪਾਸੇ ਬਨੇਰਾ ਵੀ ਇੰਨੀ ਹੈ, ਡਰ ਹੀ ਲੱਗਦਾ। ਸਫਰ ਤੋਂ ਟੇਪ ਟੂਪ ਲਾ ਪਤੰਗਾਂ ਨੂੰ ਨਜ਼ਰ। ਹਵਾ ਇੱਧਰ ਨੂੰ ਘੁੰਮ ਗਈ ਹੈ।
ਆਲਾ ਕਾਂਡਾ ਭੈਣ ਚੋਦ ਅੱਗੇ ਚੱਲ ਗਿਆ।
ਤੋੜ ਦੇਣਾ ਸੀ ਉੱਥੋਂ ਡੋਰ ਪਹਿਲੇ। ਵੱਧ ਗਏ, ਵੱਧ ਗਏ, ਵੱਧ ਗਿਆ, ਵੱਧ ਗਿਆ। ਕੈਮਰੇ 'ਚ ਅੱਖਾਂ ਕਾਲੀਆਂ ਲੱਗਣ ਦੀਆਂ ਇਹਦੀਆਂ।
ਠੀਕ ਆ।
ਕੰਨੀਆਂ ਇੰਨੀਆਂ ਲੰਬੀਆਂ ਕਿਉਂ ਪਾਉਂਦਾ ਹੁੰਦਾ?
ਤੇ ਢਿੱਲ ਛੱਡਣੀ ਆ।
ਜਿੱਦਾਂ ਦਿਲ ਕਰਦਾ।
ਉਹਨੇ ਖਿੱਚੀ ਲਾਣੀ ਥੱਲੇ ਆਏ।
ਹੈ ਕਿਹਦਾ ਕੌਣ? ਅੰਮ੍ਰਿਤ ਆ।
ਹਾਂ ਬਸ।
ਆਹ
ਮੈਂ ਇੱਧਰ ਰੱਖੀ।
ਚੜ ਗਿਆ, ਚੜ ਗਿਆ, ਚੜ ਗਿਆ। ਖਿੱਚੀ ਲਾਣੀ। ਉਹ ਚਿੜੀਆਂ ਆ ਗਈਆਂ, ਖਿੱਚੀ ਲਾਣੀ ਆ ਅਮਰਤ ਨੇ।
ਹਜੇ ਆਪਣਾ ਹਵਾ ਨਹੀਂ ਪਹੁੰਚਣ ਦੇ ਚੱਜ ਨਾਲ।
ਹਾਂ, ਤੇ ਕਿੱਦਾਂ ਨੂੰ ਆਉਂਦੇ
ਹੂੰ ਕਿੱਥੇ ਆ ਇਹ?
ਅਮਰ?
ਖਿੱਚੀ ਲਾਉਣ ਨੂੰ ਫਿਰਨ ਦਾ ਵਾਲਾ ਟੇਲ ਤੇਰ ਗਿਆ ਬੜੀ ਜਲਦੀ ਆ।
ਆਪਣਾ ਹਵਾ ਚ ਨਹੀਂ ਗਿਆ। ਵਧਾਉਣ ਦਾ ਫਾਇਦਾ ਨਹੀਂ ਏਦਾਂ।
ਉਹ ਬਣਾ ਲਿਆ, ਹੁਣ ਦੂਜਾ ਚੜਾਉਂਦੇ। ਹਵਾ ਹੀ ਨਹੀਂ ਲੱਗਣ ਦੀ ਤੇ ਉਹ ਤੇ ਕਿੱਡੀ ਡੋਰੋਂ ਫੜਿਆ ਪਤੰਗ।
ਸਾਡਾ
ਆਹੋ,
ਮਾਮੇ ਰੁੰਗਣ ਦੇ ਫਿਰਦੇ।
ਕੰਨੀਆਂ ਜ਼ਿਆਦਾ ਹੀ ਵੱਡੀਆਂ ਕਰਤੀਆਂ। ਚੜ ਜਾ, ਚੜ ਜਾ,
ਪਿੱਛੇ ਦੇਖ ਲਈ।
ਥੋੜਾ ਅੱਗੇ ਹੋ ਕੇ ਚੜਾਓ। ਹਵਾ ਹੋ ਗਈ ਸਿੱਧੀ, ਹੋ ਗਈ, ਹੋ ਗਈ ਹਵਾ ਸਿੱਧੀ। ਅਮਰਤ ਦਾ ਪਤੰਗ ਵੜਤਾ ਵਾ, ਵੀਡੀਓ ਬਣਾਉਣ ਦਾ ਚੇਤਾ ਨਹੀਂ ਰਿਹਾ। ਬਾਹਰ ਦੇਖੋ, ਹੱਥ ਹੀ ਇਕੱਲਾ ਰਹਿ ਗਿਆ।
ਏਦਾਂ ਹੋਈ ਆ।
ਸਾਡੇ ਸਾਡੇ ਥੱਲੇ ਲੱਗਣ ਚਲ ਗਿਆ।
ਆਹੋ, ਚਿੜੀਆਂ ਕਿੰਨੀਆਂ ਆ ਗਈਆਂ ਓਏ।
ਸਾਨੇ ਕਿਹੜਾ
ਹੱਥ ਤੇ ਪਹਿਲਾਂ ਹੀ ਲੱਗ ਗਈ ਹੈ, ਟੇਪ ਲਪੇਟ ਲਈ ਯਾਰ।
ਚਿੜੀਆਂ ਬੜੀਆਂ ਪਾਰਟੀ ਕਰਨ ਦੀਆਂ ਭੈਣ।
ਉਹ ਚੜਿਆ ਹੀ ਗੋਲਡੀ ਬਹੁਤ ਹੈ, ਥੋੜਾ ਜਿਹਾ ਵੱਧ ਲੈਣ ਦੇ।
ਆਹ ਸਾਹਮਣੇ।
ਥ ਪਹਿਲਾਂ ਪਤਾ ਕੀ, ਖਿੱਚੀ ਦੀ ਡੋਰ ਨਾ ਥੱਲੋਂ ਹਮੇਸ਼ਾ ਜਿੰਨਾ ਥੱਲੋਂ ਕਰੋਗੇ ਨਾ, ਅੱਗੇ ਵੀ ਸਾਨੂੰ ਉੱਤੋਂ ਹੀ ਲੱਗ ਗਈ ਹਾਲੀ।
ਹੂੰ।
ਫੇਰ ਦੋਗਾ
ਉਹ ਇਹ ਆਪਾ
ਓਹ ਆਪਣਾ ਹੀ ਗਿਆ। ਉਹ ਦੇ ਅੱਗੇ, ਉਹਦੇ ਕਰਾਚ ਲੈਂਦੀ ਨਹੀਂ ਨਹੀਂ ਬਚ ਗਿਆ।
ਹੈ ਨੀ ਟੇਪ ਨਾ ਵੀ ਨੀ ਯਾਰ ਖਿੱਚੀ ਫਿਰਦੀ ਮੈਂ ਲਾਇਆ ਹਾਂ।
ਉਹੀ ਗੱਲ ਹੈ, ਟੇਪ ਨਾਲ ਨਹੀਂ ਫਿਰਦੀ। ਮੈਂ ਤਾਂ ਹੀ ਤੁਹਾਨੂੰ ਕਹਦੇ ਪਤਲੀ ਲਪੇਟੋ।
ਲਵੇਟੀ ਤੇ ਇੱਕ ਇੱਕ ਹੀ ਪੇਚ ਤਾਂ ਵੀ ਸਾਲੀ ਉਂਗਲੀ ਟੇਢੀ।
ਬੇਇੱਜ਼ਤੀ ਕਰਾ ਦੇ ਦੋ ਪਤੰਗ ਉਡਾ।
ਚਾਹ ਇੱਕ ਤੂੰ ਲਾ ਲਾ, ਤੂੰ ਦੇਖ ਲੈ, ਦੇਖ ਲੈਨੇ ਆ।
ਨਾ ਲਵੇਟੋ, ਰਹਿਣ ਦੋ।
ਚਲੋ ਹੁਣ ਇਹਦੀ ਵਾਰੀ। ਛੇਤੀ ਕੰਮ ਖਤਮ ਕਰੀਦਾ ਕਿ ਚੱਲੀਏ ਥੱਲੇ, ਠੰਡ ਲੱਗਣ ਦੀ। ਆ ਜ਼ਿਆਦਾ ਜੱਬਰ ਲੱਗਣਾ ਮੈਨੂੰ, ਪਰ ਛੇਕ ਆ। ਅੱਜ ਦੇਖਿਓ, ਆਹ ਥੋੜਾ ਸਹੀ ਲੱਗਣਾ।
ਮੈਨੂੰ ਤਾਂ ਪਤੰਗ ਥੋੜਾ ਹੌਲਾ ਹੋਏ, ਪਤਾ ਭਾਰਾ ਚੜਾਏ।
ਦੋਨੇ ਸਹੀ ਆ।
ਪਾ ਲਓ ਫਿਰ ਜਿਹਨੂੰ ਪਾਉਣੀ।
ਹੁਣ ਪਾਉਣਾ।
ਉਹ ਉੱਤੇ ਛੇਕ ਹੀ ਆ ਥੋੜਾ ਜਿਹਾ, ਪਤਲੀ ਜੀ ਲਾਇਆ ਫਿਰ, ਜ਼ਿਆਦਾ ਮੋਟੀ ਲਾਈ ਨਾ ਘੁੰਮ ਜਾਣੀ ਆ। ਵੀ ਭਾਈ ਨੇ ਚਾੜਿਆ ਇਹਨੇ ਪਹਿਲਾਂ ਹੀ ਮੈਂ ਕਹਿ ਤਾ ਤੁਹਾਨੂੰ ਵਢਾ ਕੇ ਆਣਾ।
ਨਾ ਨਾ, ਮੈਂ ਆਪੇ ਪੇਚਾ ਤਾਂ ਨਹੀਂ ਲਾਉਂਦਾ, ਮੈਂ ਲੋਹੜੀ ਤੇ ਚੜਾਉਣਾ, ਮੈਂ ਕਿਹਾ ਯਾਰ ਚੀਰੇ ਲੱਗ ਜਾਣੇ ਉਹਨਾਂ ਦੇ, ਤਾਂ ਨਹੀਂ ਮੈਂ ਚੜਾਉਂਦਾ।
ਵੱਢੇਗਾ ਸਾਪਾ? ਹੂੰ, ਮੁੰਡਾ ਦੇਖ ਲਾ, ਸਿਆਣਾ ਮੁੰਡਾ। ਹੂੰ ਹੂੰ ਚੜ ਗਿਆ, ਚੜ ਗਿਆ। ਉਹ ਆਪਸ 'ਚ ਹੀ ਲਈ ਜਾਂਦੇ ਨੇ ਕਿਉਂਕਿ ਸਾਹਿਬ ਗਾਗੀ ਭਾਈ ਤੇ ਉਹ ਇੱਕੋ ਇਕੱਠੇ ਤੋਂ ਚੜਾਉਂਦੇ। ਦੂਜੇ ਨੂੰ ਵੀ ਕੰਨੀਆਂ ਪਾਤੀਆਂ। ਸਬਕ ਢਿੱਲ ਦੇ ਨਹੀਂ ਖਿੱਚ ਦੇਣੀ
ਲੜ ਜਾਏਗਾ ਤੂੰ ਕਤਰੇ ਵਤਰੇ।
ਹੈ ਕਤਰੇ ਬਸਰੇ। ਮੈਂ ਜੈਕਟ ਲਾਤੀ ਹੈ, ਠੰਡ ਲੱਗਣ ਲੱਗ ਪਈ ਆ। ਮਾੜਾ ਜਿਹਾ ਚੀਰਾ ਲੱਗ ਜੇ ਨਾ, ਹੱਥ ਕੰਬਾ ਦਿੰਦਾ। ਮੈਂ
ਅੱਧੀ ਵੀ ਚੜਾਉਣ ਲੱਗਾ।
ਸਾਪਾ ਇੱਧਰ ਨੂੰ ਕਰਕੇ ਨਾ ਥੱਲੇ ਵਧਾ ਥੱਲੋਂ। ਸਾਪਾ ਨੂੰ ਮੁੜ ਕੇ ਹੱਲਾ ਹੱਲਾ ਹੱਲਾ।
ਨਾ ਨਾ,
ਵੱਢ ਗਿਆ ਨਾ, ਵੱਢ ਗਿਆ ਹੈਗਾ ਹੈ ਸਾਪਾ।
ਸਾਡੇ ਕੇ ਆਵਾਂਗੇ ਯਾਰ। ਵੇਖੀ ਤੂੰ ਉੱਧਰ ਤੱਕ ਦੇ, ਇੱਧਰ ਇੱਧਰ ਦੇ
ਪਿੱਛੇ ਗਏ ਮੁੰਡੇ ਮੇਰੇ ਖਿਆਲ ਨਾਲ ਨਾ ਪਤੰਗ ਚੜਾਉਣ।
ਆਪਣੇ ਦੋ ਤਿੰਨ ਦੋਰੇ ਕੀਤੀ ਕਿੱਥੇ ਗਏ?
ਨਹੀਂ ਨਹੀਂ, ਡੋਰ ਨਹੀਂ, ਉਹ ਪਤੰਗ ਹਿੱਟ ਰੱਖਦੇ ਆ ਕੋਲ। ਅਸੀਂ ਸੜੇ ਦਾ ਜਿੱਦਣ ਮਰਜ਼ੀ ਚਾੜ ਦਿੰਦੇ ਆ ਨਾ, ਉਹ ਚਾੜਦੇ ਹਿੱਟ। ਉਹ ਮੇਰੇ ਨੇ ਹੁਣੇ ਸਾਪਾ ਥੱਲੇ ਰੱਖ ਕੇ ਵਧਾ, ਜੇ ਢਿੱਲ ਦੇਣੀ ਫੇਰ ਉੱਤੇ ਰੱਖ ਮੰਮਾ। ਬੱਚੇ ਨੂੰ ਹੀ ਲਾ ਦੇ ਸਾਪਾ, ਚੀਕਾ ਤੇ ਮਾਰ ਲਈਏ। ਪਿੱਛੇ ਵੀ ਮੁੰਡੇ ਚਾੜਨ ਲੱਗ ਪਏ ਆ। ਸਾਪਾ ਲਾ ਦੇ।
ਵੇਟ
ਉਹ ਜੇ ਤੈਨੂੰ ਥੱਲੋਂ ਉਹਨਾਂ ਨੇ ਲਾ ਦੇਣੀ ਆ, ਜਾ ਦੇ ਲਈ।
ਕਿੰਨੇ ਲਾਣਾ?
ਆ ਚਲੀ ਬੜੀ ਤਾਂ।
ਕੀ ਗੱਲ ਲੱਗਾ? ਖਿੱਚੀ ਲੱਗਣ ਲੱਗੀ, ਖਿੱਚੀ ਲੱਗਣ ਲੱਗੀ ਮਾਮਾ।
ਢਿੱਲ ਦਿਓ ਢਿੱਲ। ਢਿੱਲ ਛੱਡ ਦੋ।
ਕਿਆ ਇਹ ਬੜਿਆ ਨਹੀਂ ਇੱਧਰ ਮਾਰ ਮੇਰਾ ਵਾਲਾ ਪਤਾ ਹੀ ਹੁਣ ਇੱਕ।
ਉਹ ਤੇ ਤੈਨੂੰ ਪਤਾ ਹੀ ਨਹੀਂ ਲੱਗਾ
ਉਹ ਜਾ ਗਾ ਮਾਮਾ।
ਕਿਹਦਾ ਹੀ ਹੈ।
ਹਾਂ, ਜਿਹਨੇ ਅੰਮ੍ਰਿਤਸਰ ਦਾ ਦੂਜੇ ਦਾ ਸ਼ਾਮੇ ਦਾ।
ਨਹੀਂ, ਅਮਰਤ ਦਾ ਹੀ ਨਹੀਂ ਉਹਦੇ ਲਈ।
ਸ਼ਾਮੇ ਦਾ।
ਅਮਰਤ ਡੋਰ ਖਿੱਚਣ ਦਿਆ ਵਾ।
ਪਤਾ ਨੀ।
ਦੋਵੇਂ ਇੱਕੋ ਜਿਹੇ।
ਹੁਣ ਨੀ ਬਣਨੀ ਗੱਲ।
ਉਹਦਾ ਵੀ ਗਿਆ ਮਾਮਾ।
ਉਹ ਗਿਆ।
ਚੀਕਾਂ ਮਾਰੋ, ਕੀ ਕਰਦੇ ਤੁਸੀਂ?
ਓਏ ਅੱਗੇ ਆਈ ਆ।
ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਦੋ ਪਤੰਗ ਵੜਦੇ ਤੇ ਦੇਖੀ ਜਾਂਦੇ। ਵਾਹ,
ਚਲੋ।
ਏਦਾਂ ਵੜਦੇ ਵੱਡੇ।
ਦੋ ਵੱਡੇ ਹੀ ਹੁੰਦਾ ਵਾ।
ਦੋ ਸੱਪ
ਦੋ ਵੜਦੇ ਸੱਪ ਹੀ।
ਚਲੋ।
ਆ ਫੇਰ ਕਢਾ ਗਿਆ ਹੁਣ।
ਲਾ ਦੇ, ਇੰਨਾ ਵੀ ਲਾ ਦੇ। ਉਹ ਪੈ ਗਿਆ, ਪਿੱਛੇ ਪੈ ਗਿਆ।
ਅੰਦਰ ਪੈ ਗਏ ਮਾਮਾ।
ਕਿੰਨੇ ਬੋਲਿਆ?
ਓਏ ਰੁਕ ਜੀ ਅਮਰਤ।
ਨਹੀਂ ਤਾਂ ਗੁੱਡਾ ਫੜੋ ਅੱਗੋਂ, ਗੁੱਡਾ ਫੜੋ, ਗੁੱਡਾ ਫੜੋ ਅੱਗੋਂ।
ਸਭ ਗੁੱਡਾ ਫੜ।
ਕੀ ਕਰ ਰਹੇ?
ਨਿਕਲ ਗਿਆ।
ਚਲੋ ਚਲੋ ਚਲੋ, ਨਹੀਂ ਟੁੱਟਦੀ।
ਟੁੱਟੇਗੀ ਤੇ ਨਹੀਂ?
ਹੁਣ ਪੇਚਾ ਪੈ ਗਿਆ ਦਾ ਸਾਲਾ।
ਢਿੱਲ ਦੇ ਦੋ।
ਧੱਕਾ ਹੋ ਜਾਂਦਾ ਇਹ ਡੋਰ ਨੂੰ।
ਤਾਂ
ਉਹ ਗਿਆ ਈ ਤੀਜਾ ਵੀ।
ਹਾਂ।
ਇੱਧਰ ਮਾਰ ਕੋ ਸਾਹਿਬ ਵੱਲ।
ਕੋ ਸਾਹਿਬ ਆ ਹੋਏ ਨੇ ਮੂਰੇ।
ਏਦਾਂ ਲਾਂਦੇ ਵਿੱਚ ਲੱਗੀ ਸਮਝ।
ਠੀਕ ਹੈ ਭਾਈ, ਸਮਝ ਗਿਆ।
ਤਾਂ ਤਾਂ ਮੈਂ ਚੜਾਉਣੀ ਦਾ ਉਂਗਲਾਂ ਵੱਢ ਵੀ ਜੜੀਆਂ ਸਾਲੇ ਨੇ।
ਕਿੱਥੇ ਦੀ ਇੱਕ ਹੋਰ ਵੜਤਾ ਸੱਪ ਹੀ ਨੇ।
ਛੇਤੀ ਮਾਰ, ਉਹਨਾਂ ਪ੍ਰਯਾਸ ਹੋ ਗਿਆ, ਹੁਣ ਥੱਲੇ ਚੱਲ ਜਾਈਏ।
ਕੋ ਸਾਹਿਬ ਵੱਲ ਵੀ ਮਾਰੋ।
ਉਹ ਸਾਹਿਬ ਨੇ ਚਾਰ ਵੜਤੇ ਅੱਜ, ਪਤਾ ਨਹੀਂ ਕੀ ਖਾ ਗਿਆ, ਸ਼ਹਿਰ ਗਿਆ ਸੀ।
ਆ ਫੜੀ ਯਾਰ। ਪੜ ਕੇ ਕੀ ਕਰਨਾ? ਪਤੰਗ ਪਤੰਗ ਚੜਾ ਮਾਮਾ।
ਪੰਜ ਸੱਪ ਹੀ ਨੇ ਵੱਡੇ ਆ ਪਤੰਗ ਤੇ ਦੋ ਨੇ ਤਿੰਨ ਪਤੰਗ ਮੈਂ ਵੱਡੇ ਆ।
ਹਾਂ,
ਇੱਕ ਆਹੀ ਪਤੰਗ ਨਾ ਪੰਜ ਪਤੰਗ
ਪੜਦਾ ਪੜਦਾ ਨਹੀਂ, ਪੜ ਕੇ ਕੋਈ ਫਾਇਦਾ ਨਹੀਂ ਆ। ਚੜਾ।
ਗੈਪ ਹੀ ਹੋ ਗਿਆ।
ਨਹੀਂ, ਰਹਿਣ ਦੇ, ਪੜਨਾ ਨਹੀਂ। ਪੜ ਕੇ ਕੋਈ ਫਾਇਦਾ ਨਹੀਂ, ਕੋਈ ਡੱਟ ਨਹੀਂ ਲਾਉਣਾ ਕੋਈ।
ਰੱਖਣਾ ਕਿੱਥੇ ਆ ਮਾਸਾ?
ਫੇਰ ਚੜ ਗਿਆ ਪਤੰਗ। ਓਹ
ਇੱਕ ਫਲਾਣਾ ਛੇ ਵੱਡੇ ਥੋੜੇ ਆ।
ਆ ਤੇ ਹੋਰ
ਉਹ ਤੁਹਾਡੀ ਭੈਣ।
ਖਿੱਚਦੇ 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 ਲਮਕਾ ਹੀ ਅੜਿਆ ਉਹਨੇ।
ਲਮਕਾਤਾ ਯਾਰ ਉਹਨੇ।
ਓਏ ਲਮਕਾਣਾ ਯਾਰ, ਤੂੰ ਜਾਣਾ ਆਪਣਾ ਲਮਕਾਤਾ ਸਾਲੇ ਨੇ।
ਹੂੰ ਸਭ ਖਿੱਚ ਖਿੱਚ ਕੇ ਤੁਪਕਾ ਮਾਰ ਤਾਂ ਨੂੰ, ਤਾਂ ਨੂੰ ਮੂੰਹ ਕਰਕੇ ਨਾ, ਤਾਂ ਨੂੰ ਮਾਰ ਖਿੱਚ ਕੇ।
ਆ ਬੂਟੇ ਸੁੱਕ ਰੇ ਅੱਗੇ ਆਈਏ ਇੱਧਰ ਮਾਰੀ। ਛੇ ਕਰ ਲੈਣੇ ਵੱਡੇ ਹੀ
ਇੱਧਰੋਂ ਵੀ ਆ ਗਿਆ ਜੀ। ਸੱਪ ਵੜਦੇ ਫੇਰ।
ਇਹ ਖੇਤ ਕੋ ਨਹੀਂ ਵੱਜਦੀ ਸਾਡੇ ਢਿੱਲ ਲੰਘ ਜਾਂਦਾ।
ਖਿੱਚ ਵੱਜ ਜਾਂਦੀ ਆ ਪਰ ਚੱਕ ਦੇ ਤਾਂ ਨੂੰ ਕਰ, ਤਾਂ ਨੂੰ, ਤਾਂ ਨੂੰ। ਫਸਾ ਲਿਆ।
ਦੋ ਫਸ ਗਏ, ਦੋਵੇਂ ਫਸ ਗਏ ਨਾ।
ਆਹੋ। ਪਤਾ ਨੀ ਇੱਕੋ ਫਸਿਆ ਨੇ। ਤਾਂ ਨੂੰ ਚੱਕ ਓਦਾਂ।
ਅੱਗੇ ਆਈਏ। ਸੱਤ ਸੱਤ
ਸੱਪ ਐ ਵੀ।
ਬੱਲੀਆਂ ਨਾ ਦੇ ਸਾਲਾ ਹੁਣ।
ਉਹ ਕੋਈ ਗੱਲ ਨਹੀਂ ਮਮਾ, ਅੱਠ ਸੱਤ ਤੂੰ ਇੱਕ ਮੈਂ, ਅੱਠ ਪਤੰਗ ਵੱਡੇ ਤੇ ਨਾ ਹੁਣ ਇੱਕ ਚੱਲ ਜੇਗਾ, ਕੋਈ ਗੱਲ ਨਹੀਂ।
ਅੱਗੇ ਆਈਏ।
ਆਹ ਗਿਆ ਯੋ, ਐਨੀ ਗਿਆ ਇਹ ਗਿਆ ਨਹੀਂ, ਐਨੀ ਗਿਆ, ਐਨੀ ਗਿਆ, ਐਨੀ ਗਿਆ।
ਨਹੀਂ ਗਿਆ ਮੇਰਾ ਆਪਣਾ ਹੀ ਗਿਆ ਈਓ।
ਲਮਕਾਤਾ ਅਮਰਤ ਨੇ, ਹੁਣ ਜਾਣਾ, ਮੈਨੂੰ ਪਤਾ ਹੀ, ਮੈਨੂੰ ਪਤਾ ਹੀ ਲਮਕਾਤਾ ਤੇ ਜਾਣਾ।
ਹੋਰ ਇਕੱਠੇ ਕਰੋ।
ਬੜੇ ਨੌ ਅੱਠ ਤੇ ਅੱਠ ਨੌ ਪਤੰਗ ਵੱਡੇ ਇੱਕ ਦਾ। ਹੁਣ ਚੱਲ ਗਿਆ, ਹੁਣ ਕੋਈ ਦੁੱਖ ਨਹੀਂ। ਆਹੀ ਕੋਸਾ ਵਾ ਆਪ ਹੋਏ ਸੀ ਅੱਜ ਮੂਰੇ। ਪਤੰਗ ਰਹਿ ਗਿਆ ਹੁਣ ਇਹਨੂੰ ਵੀ, ਇਹਨਾਂ ਵੀ ਸੱਪ ਅੱਠ ਨੌ ਸਾਪਾ।
ਇਹਨਾਂ ਡਬਲ ਹੋਣਗੇ। ਉਹ ਕੋ ਫੜ ਯਾਰ, ਮੰਮੀ ਤੇ ਨਾ ਵਧੀਆ ਪਤੰਗ
ਪਰ ਇਹ ਵੀ ਵਧੀਆ ਹੀ ਆ। ਨਾ ਵੱਡੋ ਤੁਸੀਂ ਚੱਲੀਏ।
ਆਹ ਖਿੱਚੀ ਆ ਪਤੰਗ,
ਉਹ ਬੰਬਾ ਸਹੀ ਸੀ ਸਗੋਂ ਜ਼ਿਆਦਾ।
ਉਹ ਘੁੰਮਦਾ ਸੀ ਯਾਰ। ਆਹ ਖਿੱਚੀ ਆ ਪਤੰਗ, ਬਿਲਕੁਲ ਖਿੱਚੀ ਆ ਇਹ।
ਦੇ- ਦੇਖ ਕੇ ਸਹੀ ਲੱਗਿਆ ਮੈਨੂੰ, ਨਹੀਂ ਸਹੀ ਉਹ ਸਗੋਂ ਉਹ ਵਧੀਆ ਸੀ ਪਤੰਗ।
ਇੰਨਾ ਖਿੱਚੀ ਵਾਲਾ ਫਿਰ ਥੋੜਾ ਤਾਂ ਜਾ ਲੈਂਦੇ, ਕਿੱਦਾਂ ਜਾਣਾ ਇਹਨੇ ਇੱਕ ਸਾਈਡ ਨੂੰ।
ਉਹ ਇੱਥੇ ਤੇ ਚੰਦਰਮਾ ਵੀ ਲੱਭਣ ਦਾ ਸੀ। ਇੱਕ ਹੋਰ ਉਹ ਕੈਮਰਾ ਔਨ ਕੀਤਾ, ਉਹ ਕ੍ਰੈਸ਼ ਹੋ ਗਿਆ ਜੀ, ਕ੍ਰੈਸ਼ ਹੋ ਗਿਆ ਜੀ। ਉਹਦੇ ਉਹਦੇ
ਫੜੀ ਇਹ ਕੀ ਕਰਨ ਦਿਆ ਇਹ?
ਉਹ ਦੇਖੀ।
ਪਤਾ ਚੱਲਿਆ ਕਿ ਗੁੱਡਾ ਚੜਾ ਲਿਆ।
आज के लिए इतना ही, मिलते हैं ਨਵੇਂ ਵਲੌਗ 'ਚ। ਮਿਲਦੇ हैं ਫਿਰ ਨਵੇਂ ਵਲੌਗ 'ਚ ਪਤੰਗਾਂ ਵਾਲੇ।